ਜੀ ਨੇ ਕੁਝ ਨਹੀਂ ਖਾਧਾ ਪੀਤਾ। ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬੇਨਤੀ ਲਾਉਂਦੇ ਨੇ, ਮਹਾਰਾਜ, ਮਹਾਰਾਜ, ਮੈਨੂੰ ਭੁੱਖ ਲੱਗੀ ਹੈ ਬਹੁਤ, ਮੈਂ ਪ੍ਰਸ਼ਾਦਾ ਛਕਣਾ ਚਾਹੁੰਦਾ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਸਮਾਧੀ ਸਥਿਤ ਨੇ। ਭਾਈ ਮਰਦਾਨਾ ਜੀ ਆਖਦੇ ਨੇ, ਪਾਤਸ਼ਾਹ, ਤੁਸੀਂ ਤਾਂ ਪਵਨ ਆਹਾਰੀ ਹੋ, ਤੁਸੀਂ ਤਾਂ ਪਵਨ ਵਿੱਚੋਂ ਆਪਣਾ ਪੇਟ ਭਰ ਲੈਂਦੇ ਹੋ, ਪਰ ਮੇਰਾ ਪੇਟ ਨਹੀਂ ਭਰਦਾ, ਮੇਰਾ ਪੇਟ ਭੋਜਨ ਨਾਲ ਹੀ ਭਰਦਾ ਹੈ। ਆਪ ਜੀ ਕਿਰਪਾ ਕਰੋ, ਕੁਝ ਖਾਣ ਨੂੰ ਪ੍ਰਸ਼ਾਦਾ ਛਕਾ ਦਿਓ ਜੀ। ਭਾਈ ਬਾਲਾ ਜੀ ਦੇ ਉੱਤੇ ਵੀ ਮਹਾਰਾਜ ਨੇ ਕਿਰਪਾ ਕੀਤੀ ਹੈ। ਇਸੇ ਤਰ੍ਹਾਂ ਭਾਈ ਬਾਲਾ ਜੀ ਦਾ ਪੇਟ ਵੀ ਭਰ ਜਾਂਦਾ ਹੈ, ਪਰ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਤੇ ਇਹ ਕਿਰਪਾ ਨਹੀਂ ਕੀਤੀ ਹੈ, ਕਿਉਂਕਿ ਜਦੋਂ ਜਦੋਂ ਮਹਾਰਾਜ ਨੇ ਕਿਸੇ ਨੂੰ ਤਾਰਨਾ ਸੀ ਤਾਂ ਭਾਣਾ ਭਾਈ ਮਰਦਾਨਾ ਜੀ ਦੀ ਭੁੱਖ ਬਣਿਆ ਹੈ। ਧੰਨ ਭਾਈ ਮਰਦਾਨਾ ਜੀ, ਪੂਰਨ ਮਹਾਂਪੁਰਸ਼ਾਂ ਦੀ ਉਹਨਾਂ ਦੀ ਅਵਸਥਾ ਸੀ। ਭਾਈ ਮਰਦਾਨਾ ਜੀ ਆਖਦੇ ਨੇ, ਪਾਤਸ਼ਾਹ, ਮੈਨੂੰ ਭੁੱਖ ਲੱਗੀ ਹੈ, ਮੈਂ ਕੁਝ ਪ੍ਰਸ਼ਾਦਾ ਛਕਣਾ ਚਾਹੁੰਦਾ ਹਾਂ। ਗੁਰੂ ਨਾਨਕ ਦੇਵ ਜੀ ਆਖਦੇ ਨੇ, ਭਾਈ ਮਰਦਾਨਿਆ, ਇਹ ਖੱਖੜੀ ਹੈ। ਖੱਖੜੀ ਇੱਕ ਬਹੁਤ ਹੀ ਕੜਵਾ, ਇੱਕ ਬੇਰ ਵਰਗਾ ਫਲ ਹੁੰਦਾ ਹੈ ਜੀ, ਜੋ ਕਿ ਬਹੁਤ ਕੜਵਾ ਹੁੰਦਾ ਹੈ ਤੇ ਜੇ ਕੋਈ ਖਾ ਲੇ ਤਾਂ ਉਲਟੀ ਆ ਜਾਂਦੀ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਭਾਈ ਮਰਦਾਨਿਆ, ਇਹ ਖੱਖੜੀ ਖਾ ਲੈ, ਤੇਰਾ ਪੇਟ ਭਰ ਜਾਏਗਾ। ਭਾਈ ਮਰਦਾਨਾ ਜੀ ਨੇ ਕਿਹਾ, ਪਾਤਸ਼ਾਹ, ਇਹ ਤਾਂ ਬਹੁਤ ਕੜਵਾ ਹੁੰਦਾ ਹੈ। ਮਹਾਰਾਜ, ਜੇ ਮਾਰਨਾ ਹੀ ਹੈ ਤਾਂ ਏਦਾਂ ਹੀ ਮਾਰ ਦਿਓ, ਇਹ ਜ਼ਹਿਰ ਦੇ ਕੇ ਮਾਰਨਾ ਹੈ ਤੁਸੀਂ? ਗੁਰੂ ਨਾਨਕ ਦੇਵ ਜੀ ਮੁਸਕਰਾ ਕੇ ਕਹਿਣ ਲੱਗੇ, ਮਰਦਾਨਿਆ, ਸਾਡਾ ਬਚਨ ਮੰਨ ਤੇ ਆ ਖਾ ਲੈ, ਪਰ ਇੱਕ ਗੱਲ ਯਾਦ ਰੱਖੀਂ, ਓਨਾ ਹੀ ਖਾਈਂ ਜਿੰਨੀ ਭੁੱਖ ਹੈ ਤੈਨੂੰ, ਬਾਕੀ ਆਪਣੇ ਝੋਲੇ ਵਿੱਚ ਨਾ ਪਾ ਲਈਂ, ਜਿੰਨੀ ਤੈਨੂੰ ਭੁੱਖ ਹੈ ਓਨਾ ਹੀ ਛਕੀਂ। ਭਾਈ ਮਰਦਾਨਾ ਜੀ ਨੇ ਬਚਨ ਮੰਨਿਆ ਤੇ ਉਹ ਖੱਖੜੀ ਖਾ ਲਈ। ਭਾਈ ਮਰਦਾਨਾ ਜੀ ਨੇ ਉਹ ਖੱਖੜੀ ਛਕੀ। ਭਾਈ ਮਰਦਾਨਾ ਜੀ ਨੂੰ ਬਹੁਤ ਚੰਗੀ ਲੱਗੀ, ਇੱਕਦਮ ਖਜੂਰ ਵਾਂਗੂ ਮਿੱਠੀ ਸੀ। ਭਾਈ ਮਰਦਾਨਾ ਜੀ ਨੇ ਬਹੁਤ ਸਾਰੀ ਖੱਖੜੀਆਂ ਖਾਧੀਆਂ। ਭਾਈ ਮਰਦਾਨਾ ਜੀ ਨੂੰ ਉਹ ਬਹੁਤ ਪਸੰਦ ਆਈ। ਜਦੋਂ ਭਾਈ ਮਰਦਾਨਾ ਜੀ ਦਾ ਪੇਟ ਭਰ ਗਿਆ, ਪਰ ਉਸ ਤੋਂ ਬਾਅਦ ਜੋ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਉਹ ਭਾਈ ਮਰਦਾਨਾ ਜੀ ਨੇ ਨਹੀਂ ਮੰਨਿਆ। ਭਾਈ ਮਰਦਾਨਾ ਜੀ ਨੇ ਕਈ ਸਾਰੀ ਖੱਖੜੀਆਂ ਤੋੜ ਕੇ ਝੋਲੇ 'ਚ ਪਾ ਲਈ ਕਿ ਬਾਅਦ 'ਚੋਂ ਕੰਮ ਆ ਜਾਏਗਾ ਖਾਣ ਵਾਸਤੇ। ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਆਪਣੇ ਸਫ਼ਰ ਤੇ ਅੱਗੇ ਨਿਕਲ ਗਏ। ਜਦੋਂ ਸ਼ਾਮ ਹੁੰਦੀ ਹੈ ਤਾਂ ਭਾਈ ਮਰਦਾਨਾ ਜੀ ਨੂੰ ਫਿਰ ਤੋਂ ਭੁੱਖ ਲੱਗ ਜਾਂਦੀ ਹੈ ਤੇ ਭਾਈ ਮਰਦਾਨਾ ਜੀ ਚੁੱਪਚਾਪ ਆਪਣੇ ਝੋਲੇ ਵਿੱਚੋਂ ਖੱਖੜੀਆਂ ਕੱਢ ਕੇ ਖਾ ਲੈਂਦੇ ਹਨ। ਜਦੋਂ ਭਾਈ ਮਰਦਾਨਾ ਜੀ ਉਹ ਖੱਖੜੀਆਂ ਨੂੰ ਮੂੰਹ ਵਿੱਚ ਪਾਉਂਦੇ ਹਨ, ਆਪਣਾ ਪੇਟ ਫੜ ਕੇ ਚੀਕਾਂ ਮਾਰਨ ਲੱਗ ਜਾਂਦੇ ਹਨ, ਕਿਉਂਕਿ ਭਾਈ ਮਰਦਾਨਾ ਜੀ ਦਾ ਉਹ ਖੱਖੜੀ ਖਾ ਕੇ ਜਾਨ ਨਿਕਲ ਰਹੀ ਸੀ। ਗੁਰੂ ਨਾਨਕ ਦੇਵ ਜੀ ਇਹ ਦ੍ਰਿਸ਼ ਵੇਖ ਕੇ ਮੁਸਕਰਾ ਪਏ। ਭਾਈ ਮਰਦਾਨਾ ਜੀ ਇਹ ਦੇਖ ਕੇ ਨਾਰਾਜ਼ ਹੋ ਜਾਂਦੇ ਹਨ ਕਿ ਪਾਤਸ਼ਾਹ, ਮੈਂ ਚੀਕਾਂ ਮਾਰ ਰਿਹਾ ਹਾਂ ਤੇ ਤੁਸੀਂ ਹੱਸ ਰਹੇ ਹੋ। ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥੀਂ ਇੱਕ ਖੱਖੜੀ ਫੜ ਕੇ ਭਾਈ ਮਰਦਾਨਾ ਜੀ ਦੇ ਮੂੰਹ ਵਿੱਚ ਪਾਇਆ। ਜਦੋਂ ਭਾਈ ਮਰਦਾਨਾ ਜੀ ਨੇ ਉਹ ਖੱਖੜੀ ਖਾਧੀ ਤਾਂ ਨਾਲ ਦੇ ਨਾਲ ਹੀ ਭਾਈ ਮਰਦਾਨਾ ਜੀ ਇੱਕਦਮ ਠੀਕ ਹੋ ਗਏ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ, ਤੈਨੂੰ ਕਿਹਾ ਸੀ ਇਹ ਨਾਲ ਨਾ ਲਈਂ, ਪਰ ਤੂੰ ਸਾਡੀ ਗੱਲ ਨਹੀਂ ਮੰਨੀ। ਤੂੰ ਫਿਰ ਵੀ ਖੱਖੜੀਆਂ ਤੋੜ ਕੇ ਆਪਣੇ ਝੋਲੇ 'ਚ ਪਾ ਲਈ। ਤੂੰ ਸਾਡੀ ਕੋਈ ਗੱਲ ਨਹੀਂ ਮੰਨਦਾ। ਭਾਈ ਮਰਦਾਨਾ ਜੀ ਇਹ ਸੁਣ ਕੇ ਨਾਰਾਜ਼ ਹੋ ਗਏ। ਕਹਿੰਦੇ, ਇੱਕ ਤਾਂ ਮੈਂ ਆਪਣਾ ਬਾਲ ਪਰਿਵਾਰ ਛੱਡ ਕੇ ਤੁਹਾਡੇ ਨਾਲ ਆਇਆ ਹਾਂ ਤੇ ਖਾਣ ਨੂੰ ਵੀ ਕੁਝ ਨਹੀਂ ਮਿਲਦਾ।
ਭਾਈ ਮਰਦਾਨਾ ਜੀ ਕਹਿਣ ਲੱਗੇ, ਮੈਂ ਇੱਥੋਂ ਜਾ ਰਿਹਾ ਹਾਂ। ਗੁਰੂ ਨਾਨਕ ਦੇਵ ਜੀ ਨੇ ਸਮਝਾਇਆ, ਭਾਈ, ਤੂੰ ਕਿੱਥੇ ਜਾਏਂਗਾ? ਇਹ ਘਣਾ ਜੰਗਲ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਪਾਤਸ਼ਾਹ, ਕੋਈ ਗੱਲ ਨਹੀਂ, ਮੈਨੂੰ ਆਗਿਆ ਬਖਸ਼ੋ, ਮੈਂ ਜਾਣਾ ਚਾਹੁੰਦਾ ਹਾਂ। ਗੁਰੂ ਨਾਨਕ ਦੇਵ ਜੀ ਦੇ ਸਮਝਾਏ ਤੇ ਵੀ ਭਾਈ ਮਰਦਾਨਾ ਜੀ ਨਹੀਂ ਮੰਨੇ ਤੇ ਆਗਿਆ ਲੈ ਕੇ ਚਲੇ ਗਏ। ਗੁਰੂ ਨਾਨਕ ਦੇਵ ਜੀ ਅਤੇ ਭਾਈ ਬਾਲਾ ਜੀ ਇੱਕ ਪੇੜ ਦੇ ਥੱਲੇ ਬੈਠ ਗਏ। ਕਾਫੀ ਦੇਰ ਹੋ ਗਈ। ਅਗਲੇ ਦਿਨ ਦੀ ਸੁਬਹ ਹੋ ਗਈ ਤੇ ਗੁਰੂ ਨਾਨਕ ਦੇਵ ਜੀ ਬਾਲਾ ਜੀ ਨੂੰ ਕਹਿੰਦੇ ਨੇ, ਬਾਲਿਆ, ਮਰਦਾਨੇ ਨੂੰ ਇੱਕ ਰਾਖਸ਼ ਨੇ ਫੜ ਲਿਆ ਹੈ। ਉਹ ਰਾਖਸ਼ ਭਾਈ ਮਰਦਾਨੇ ਨੂੰ ਖਾਣ ਵਾਲਾ ਹੈ। ਉਹਨੇ ਤੇਲ ਦਾ ਕੜਾਹਾ ਗਰਮ ਕਰ ਲਿਆ ਹੈ। ਭਾਈ ਮਰਦਾਨੇ ਨੂੰ ਉਸ ਕੜਾਹੇ ਵਿੱਚ ਪਾਉਣ ਵਾਲਾ ਹੈ। ਭਾਈ ਬਾਲਾ ਜੀ ਪੁੱਛਦੇ ਹਨ, ਮਹਾਰਾਜ, ਇਹ ਕਿੰਨਾ ਦੂਰ ਹੈ? ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਕਈ ਕੋਸ ਦੂਰ। ਭਾਈ ਬਾਲਾ ਜੀ ਕਹਿੰਦੇ ਹਨ, ਪਾਤਸ਼ਾਹ, ਫਿਰ ਰਹਿਣ ਦਿਓ, ਗੱਲ ਤਾਂ ਸਾਡੀ ਮੰਨਦਾ ਨਹੀਂ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਨਹੀਂ, ਉਹ ਸਾਨੂੰ ਕੀਰਤਨ ਦਾ ਭੋਜਨ ਛਕਾਉਂਦਾ ਸੀ, ਸਾਡਾ ਕੀਰਤਨੀਆ ਸੀਗਾ, ਸਾਡਾ ਫਰਜ਼ ਹੈ ਉਸ ਨੂੰ ਬਚਾਉਣਾ। ਇਹ ਸਾਰੀ ਸਾਖੀ ਭਾਈ ਬਾਲਾ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਲਿਖਾਈ ਹੈ। ਭਾਈ ਬਾਲਾ ਜੀ ਕਹਿੰਦੇ ਹਨ ਕਿ ਅੱਖ ਬੰਦ ਕਰਨ ਜਾਂ ਖੋਲ੍ਹਣ ਵਿੱਚ ਤਾਂ ਸਮਾਂ ਲੱਗ ਸਕਦਾ ਹੈ, ਪਰ ਗੁਰੂ ਨਾਨਕ ਦੇਵ ਜੀ ਨੇ ਮੇਰਾ ਹੱਥ ਪਕੜਿਆ ਤੇ ਸਿੱਧਾ ਪ੍ਰਗਟ ਹੋ ਗਏ ਜਿੱਥੇ ਉਹ ਰਾਖਸ਼ ਭਾਈ ਮਰਦਾਨਾ ਜੀ ਨੂੰ ਤੇਲ ਦੇ ਕੜਾਹੇ ਵਿੱਚ ਪਾਉਣ ਲੱਗਾ ਸੀਗਾ। ਗੁਰੂ ਨਾਨਕ ਦੇਵ ਜੀ ਨੇ ਤਿਰਛੀ ਨਿਗਾਹ ਨਾਲ ਉਸ ਕੜਾਹੇ ਵੱਲ ਵੇਖਿਆ, ਤੇਲ ਦਾ ਭਰਿਆ ਕੜਾਹਾ ਜਿਹਦੇ ਵਿੱਚ ਉਸ ਰਾਖਸ਼ ਨੇ ਭਾਈ ਮਰਦਾਨਾ ਜੀ ਨੂੰ ਡਾਲਣਾ ਸੀਗਾ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਕੜਾਹੇ ਵੱਲ ਵੇਖਦੇ ਨੇ, ਕੀ ਹੁੰਦਾ ਹੈ ਕਿ ਉਹ ਕੜਾਹਾ ਠੰਡਾ ਹੋ ਜਾਂਦਾ ਹੈ ਤੇ ਅੱਗ ਬੁਝ ਜਾਂਦੀ ਹੈ ਤੇ ਉਸ ਦੇ ਵਿੱਚ ਪਿਆ ਤੇਲ ਬਰਫ਼ ਵਾਂਗੂ ਜੰਮ ਜਾਂਦਾ ਹੈ। ਇਹ ਵੇਖ ਕੇ ਉਹ ਕੋਡਾ ਰਾਖਸ਼ ਹੈਰਾਨ ਹੋ ਜਾਂਦਾ ਹੈ। ਕੋਡਾ ਰਾਖਸ਼ ਗੁਰੂ ਨਾਨਕ ਦੇਵ ਜੀ ਵੱਲ ਵੇਖਦਾ ਹੈ ਕਿ ਇਹ ਕੌਣ ਨੇ ਜਿਨ੍ਹਾਂ ਨੇ ਆਪਣੀ ਨਿਗਾਹ ਨਾਲ ਇਸ ਕੜਾਹੇ ਨੂੰ ਠੰਡਾ ਕਰਤਾ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਕੋਡਿਆ, ਪਹਿਚਾਣਿਆ ਨਹੀਂ ਸਾਨੂੰ? ਕੋਡਾ ਰਾਖਸ਼ ਇਹ ਸੁਣ ਕੇ ਹੈਰਾਨ ਹੋ ਗਿਆ। ਕੋਡੇ ਰਾਖਸ਼ ਨੇ ਭਾਈ ਮਰਦਾਨਾ ਜੀ ਨੂੰ ਹੇਠ ਧਰਤੀ ਤੇ ਲਾਇਆ ਤੇ ਪੁੱਛਦਾ ਹੈ ਗੁਰੂ ਨਾਨਕ ਦੇਵ ਜੀ ਨੂੰ, ਆਪ ਜੀ ਮੇਰਾ ਨਾਮ ਕਿਵੇਂ ਜਾਣਦੇ ਹੋ? ਆਪ ਜੀ ਕੌਣ ਹੋ? ਉਦੋਂ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੋਡੇ ਵੱਲ ਆਪਣੀ ਮਿਹਰ ਦੀ ਨਿਗਾਹ ਮਾਰੀ। ਕੋਡਾ ਰਾਖਸ਼ ਪਹਿਚਾਣ ਗਿਆ ਇਹ ਕੌਣ ਨੇ ਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਡਿੱਗ ਕੇ ਰੋਣ ਲੱਗ ਪਿਆ। ਜ਼ੋਰ-ਜ਼ੋਰ ਦੀ ਰੋਣ ਲੱਗ ਪਿਆ ਤੇ ਕਹਿਣ ਲੱਗਿਆ, ਪਾਤਸ਼ਾਹ, ਮੈਨੂੰ ਤੁਹਾਡੀ ਉਡੀਕ ਸੀ। ਕਈ ਯੁੱਗਾਂ ਤੋਂ ਮੈਂ ਭਟਕ ਰਿਹਾ ਸੀਗਾ, ਕਈ ਯੁੱਗਾਂ ਤੋਂ ਮੈਂ ਤੁਹਾਡਾ ਇੰਤਜ਼ਾਰ ਕਰ ਰਿਹਾ ਸੀਗਾ। ਪਾਤਸ਼ਾਹ, ਤੁਹਾਡਾ ਸ਼ੁਕਰ ਹੈ ਆਪ ਜੀ ਆ ਗਏ। ਕਿਉਂਕਿ ਕੋਡਾ ਰਾਖਸ਼ ਨੂੰ ਸ਼ਰਾਪ ਮਿਲਿਆ ਸੀ। ਉਹ ਪਹਿਲਾਂ ਇੱਕ ਆਮ ਇਨਸਾਨ ਹੀ ਸੀਗਾ, ਪਰ ਇੱਕ ਮਹਾਂਪੁਰਸ਼ਾਂ ਵੱਲੋਂ ਗੁਰੂ ਨਾਨਕ ਦੇਵ ਜੀ ਨੇ ਉਸ ਕੋਡੇ ਰਾਖਸ਼ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਤੇ ਜਦੋਂ ਸਿਰ ਤੇ ਹੱਥ ਰੱਖਿਆ, ਉਹਦਾ ਸਰੂਪ ਹੀ ਬਦਲ ਗਿਆ, ਉਹ ਸੰਤ ਬਣ ਗਿਆ। ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਇਹ ਦੇਖ ਕੇ ਹੈਰਾਨ ਹੁੰਦੇ ਹਨ ਕਿ ਮਹਾਰਾਜ ਨੇ ਇੱਕ ਕੋਡੇ ਰਾਖਸ਼ ਨੂੰ ਵੀ ਤਾਰਤਾ, ਇੱਕ ਰਾਖਸ਼ ਨੂੰ ਵੀ ਮਹਾਰਾਜ ਨੇ ਸੰਤ ਬਣਾਤਾ। ਹੁਣ ਗੱਲ ਕਰੀਏ ਕਿ ਇਹ ਕੋਡਾ ਰਾਖਸ਼ ਅਸਲ ਵਿੱਚ ਸੀ ਕੌਣ? ਰਾਜਾ ਜਨਕ, ਇੱਕੋ ਇੱਕ ਰਾਜਾ ਜਿਸ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਇਆ ਹੈ, ਜਿਸ ਨੇ ਆਪਣੀ ਇੱਕ ਘੜੀ ਦਾ ਭਜਨ ਦੇ ਕੇ ਨਰਕ ਖਾਲੀ ਕਰਵਾਤੇ ਸੀ, ਉਹ ਰਾਜਾ ਜਨਕ। ਰਾਜਾ ਜਨਕ ਦਾ ਇੱਕ ਰਸੋਈਆ ਸੀ, ਜਿਹੜਾ ਸੀ ਇਹ ਕੋਡਾ ਰਾਖਸ਼।
ਰਾਜਾ ਜਨਕ ਆਪਣੇ ਘਰ ਸੰਤਾਂ ਮਹਾਂਪੁਰਸ਼ਾਂ ਨੂੰ ਬੁਲਾਉਂਦਾ ਸੀ। ਇਸ ਦੀ ਬੜੀ ਬੰਦਗੀ ਸੀ। ਇਹ ਆਪਣੇ ਘਰ ਸੰਤਾਂ ਮਹਾਂਪੁਰਸ਼ਾਂ ਨੂੰ ਬੁਲਾਉਂਦਾ ਸੀ। ਪਰ ਕੋਡਾ ਰਾਖਸ਼ ਦੀ ਇੱਕ ਆਦਤ ਸੀ, ਇਹ ਖਾਣਾ ਬਣਾ ਕੇ ਉਸ ਦਾ ਸਵਾਦ ਦੇਖਦਾ ਸੀ ਕਿ ਕੈਸਾ ਸਵਾਦ ਹੈ ਸਬਜ਼ੀ ਦਾ। ਕਿਉਂਕਿ ਸਾਧ ਸੰਗਤ ਜੀ, ਜਦੋਂ ਵੀ ਆਪ ਜੀ ਕਿਸੇ ਸੰਤਾਂ ਮਹਾਂਪੁਰਸ਼ਾਂ ਵਾਸਤੇ ਭੋਜਨ ਬਣਾ ਰਹੇ ਹੋ, ਕਦੀ ਵੀ ਉਸ ਦਾ ਭੁੱਲ ਕੇ ਵੀ ਉਸ ਦਾ ਸਵਾਦ ਨਾ ਚੱਖੋ ਜੀ। ਕਿਸੇ ਸੰਤਾਂ ਮਹਾਂਪੁਰਸ਼ਾਂ ਵਾਸਤੇ ਜਾਂ ਗੁਰੂ ਸਾਹਿਬ ਵਾਸਤੇ ਜਾਂ ਸੰਗਤ ਵਾਸਤੇ ਜੇਕਰ ਆਪ ਜੀ ਲੰਗਰ ਪ੍ਰਸ਼ਾਦਾ ਬਣਾ ਰਹੇ ਹੋ, ਤਾਂ ਕਦੀ ਵੀ ਉਸ ਦਾ ਭੁੱਲ ਕੇ ਵੀ ਉਸ ਦਾ ਸਵਾਦ ਨਾ ਚੱਖੋ ਜੀ। ਬਾਬਾ ਨਾਨਕ ਸਿੰਘ ਜੀ ਬਚਨ ਕਰਿਆ ਕਰਦੇ ਸਨ, ਕਹਿੰਦੇ, ਗੁਰੂ ਭਾਵਨਾ ਦਾ ਭੁੱਖਾ ਹੈ, ਤੇਰੇ ਭੋਜਨ ਦਾ ਨਹੀਂ। ਗੁਰੂ ਸਾਹਿਬ ਭੋਜਨ ਦਾ ਸਵਾਦ ਨਹੀਂ ਦੇਖਦੇ, ਉਹ ਦੇਖਦੇ ਨੇ ਕਿਸ ਭਾਵਨਾ ਨਾਲ ਇਸ ਨੇ ਲੰਗਰ ਬਣਾਇਆ ਹੈ। ਰਾਜਾ ਜਨਕ ਇਸ ਕੋਡੇ ਨੂੰ ਹਰ ਰੋਜ਼ ਸਮਝਾਉਂਦਾ ਸੀ ਕਿ ਤੂੰ ਭੋਜਨ ਦਾ ਸਵਾਦ ਨਾ ਚੱਖਿਆ ਕਰ। ਜਦੋਂ ਵੀ ਭੋਜਨ ਬਣਾਵੇਂ ਤਾਂ ਉਸ ਨਾਮ ਜਪ ਜਪ ਕੇ ਭੋਜਨ ਬਣਾਇਆ ਕਰ, ਉਸ ਦਾ ਸਵਾਦ ਨਾ ਚੱਖਿਆ ਕਰ। ਜਿਵੇਂ ਭੋਜਨ ਬਣ ਜਾਂਦਾ ਹੈ, ਨਾਲ ਦੇ ਨਾਲ ਸੁੱਚਮਤਾ ਨਾਲ ਪਰੋਸ ਦਿਆ ਕਰ। ਪਰ ਇਹ ਕੋਡਾ ਰਾਖਸ਼ ਮੰਨਦਾ ਨਹੀਂ ਸੀ। ਇਹ ਹਰ ਰੋਜ਼ ਭੋਜਨ ਬਣਾ ਕੇ ਉਸ ਦਾ ਸਵਾਦ ਦੇਖਦਾ ਸੀ। ਇਹ ਵਿਧੀ ਹੈ ਲੰਗਰ ਪ੍ਰਸ਼ਾਦੇ ਦੀ। ਜਦੋਂ ਵੀ ਆਪ ਜੀ ਲੰਗਰ ਪ੍ਰਸ਼ਾਦਾ ਬਣਾਓ ਤਾਂ ਨਾਮ ਜਪ ਜਪ ਕੇ ਉਸ ਨੂੰ ਬਣਾਓ, ਕਦੀ ਵੀ ਉਸ ਦਾ ਸਵਾਦ ਨਾ ਚੱਖੋ ਜੀ। ਪਰ ਕੋਡੇ ਨੇ ਇਹ ਗੱਲ ਨਹੀਂ ਮੰਨੀ। ਇੱਕ ਦਿਨ ਰਾਜਾ ਜਨਕ ਦੇ ਘਰ ਕੋਈ ਸੰਤ ਮਹਾਂਪੁਰਸ਼ ਆਏ। ਉਹਨਾਂ ਨੇ ਪ੍ਰਸ਼ਾਦਾ ਛਕਿਆ, ਇੱਕ ਗਰਾਹੀ ਮੂੰਹ ਵਿੱਚ ਪਾਈ। ਜਦੋਂ ਉਹਨਾਂ ਨੇ ਇੱਕ ਗਰਾਹੀ ਮੂੰਹ ਵਿੱਚ ਪਾਈ, ਉਹ ਸਮਝ ਗਏ ਕਿ ਇਹ ਭੋਜਨ ਜੂਠਾ ਹੈ। ਜਦੋਂ ਗਰਾਹੀ ਮੂੰਹ ਵਿੱਚ ਪਾਈ ਤਾਂ ਉਹ ਖੜ੍ਹੇ ਹੋ ਗਏ। ਉਹਨੇ ਕਿਹਾ, "ਭਾਈ, ਇਹ ਤਾਂ ਜੂਠਾ ਹੈ।" ਰਾਜਾ ਜਨਕ ਨੂੰ ਇਹ ਸੁਣ ਕੇ ਬਹੁਤ ਕ੍ਰੋਧ ਆਇਆ। ਉਹਨੇ ਆਪਣੇ ਰਸੋਈਏ ਨੂੰ ਬੁਲਾਇਆ ਤੇ ਕਿਹਾ, "ਤੂੰ ਰਾਖਸ਼ ਦਾ ਰਾਖਸ਼ ਹੀ ਰਹੇਂਗਾ। ਤੈਨੂੰ ਮੈਂ ਕਿੰਨੀ ਵਾਰ ਕਿਹਾ ਹੈ ਕਿ ਖਾਣਾ ਬਣਾਉਣ ਵੇਲੇ ਇਸ ਨੂੰ ਚੱਖਿਆ ਨਾ ਕਰ, ਪਰ ਤੂੰ ਮੇਰੀ ਇੱਕ ਗੱਲ ਨਹੀਂ ਸੁਣੀ। ਤੂੰ ਰਾਖਸ਼ ਦਾ ਰਾਖਸ਼ ਹੀ ਰਹੇਂਗਾ। ਤੇਰੀ ਰਾਖਸ਼ ਬੁੱਧੀ ਹੈ।" ਕੋਡੇ ਨੇ ਕਿਹਾ, "ਮਹਾਰਾਜ, ਤੁਹਾਡੇ ਮੁਖ ਵਿੱਚੋਂ ਇਹ ਲਫ਼ਜ਼ ਨਿਕਲ ਗਏ, ਹੁਣ ਤਾਂ ਮੈਨੂੰ ਰਾਖਸ਼ ਦੀ ਜੂਨੀ ਭੋਗਣੀ ਪਏਗੀ।" ਉਹਨੇ ਬੇਨਤੀ ਲਾਈ, "ਮਹਾਰਾਜ, ਮੈਨੂੰ ਬਖਸ਼ ਦਿਓ। ਮਹਾਰਾਜ, ਮੈਨੂੰ ਇੰਨੀ ਵੱਡੀ ਸਜ਼ਾ ਨਾ ਦਿਓ।" ਰਾਜੇ ਜਨਕ ਨੂੰ ਉਸ ਤੇ ਤਰਸ ਆ ਗਿਆ। ਉਹਨੇ ਕਿਹਾ, "ਠੀਕ ਹੈ, ਤੈਨੇ ਸਾਡੀ ਇੰਨੀ ਸੇਵਾ ਕੀਤੀ ਹੈ, ਤੇਰਾ ਕਲਿਆਣ ਵੀ ਸ੍ਰਿਸ਼ਟੀ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗ ਵਿੱਚੋਂ ਆਉਣਗੇ ਤੇ ਤੇਰਾ ਉੱਧਾਰ ਕਰਨਗੇ। ਉਹਨਾਂ ਦੇ ਹੱਥੀਂ ਤੇਰਾ ਉੱਧਾਰ ਹੋਏਗਾ।" ਇਸ ਲਈ ਕੋਡਾ ਰਾਖਸ਼ ਕਈ ਯੁੱਗਾਂ ਤੋਂ ਭਟਕਦਾ ਫਿਰ ਰਿਹਾ ਸੀ, ਕਈ ਹਜ਼ਾਰਾਂ ਸਾਲਾਂ ਤੋਂ ਭਟਕਦਾ ਫਿਰ ਰਿਹਾ ਸੀ। ਤੇ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਸ ਨੂੰ ਦਰਸ਼ਨ ਹੋਏ ਤਾਂ ਉਸਨੇ ਕਿਹਾ, "ਮਹਾਰਾਜ, ਕਈ ਸਾਲਾਂ ਤੋਂ ਤੁਹਾਡਾ ਇੰਤਜ਼ਾਰ ਕਰ ਰਿਹਾ ਸੀ, ਕਈ ਯੁੱਗਾਂ ਤੋਂ ਤੁਹਾਡੇ ਇੰਤਜ਼ਾਰ ਵਿੱਚ ਭਟਕਦਾ ਫਿਰ ਰਿਹਾ ਸੀ। ਅੱਜ ਆਪ ਜੀ ਦੇ ਦਰਸ਼ਨ ਹੋ ਗਏ, ਮਨ ਤ੍ਰਿਪਤ ਹੋ ਗਿਆ। ਅੱਜ ਮੈਂ ਆਜ਼ਾਦ ਹੋ ਗਿਆ। ਗਰੀਬ ਨਵਾਜ ਤੁਹਾਡੇ ਸ਼ੁਕਰਾਨੇ ਨੇ।" ਇਸ ਲਈ ਜਦੋਂ ਕੋਡੇ ਰਾਖਸ਼ ਨੇ ਪੁੱਛਿਆ ਕਿ ਆਪ ਜੀ ਕੌਣ ਹੋ, ਤਾਂ ਗੁਰੂ ਨਾਨਕ ਦੇਵ ਜੀ ਨੇ ਆਖਿਆ, "ਕੋਡਿਆ, ਪਹਿਚਾਣਿਆ ਨਹੀਂ?" ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸਦੇ ਸਿਰ ਤੇ ਹੱਥ ਰੱਖਿਆ ਤੇ ਉਸ ਦਾ ਸਰੂਪ ਹੀ ਬਦਲ ਗਿਆ। ਉਹ ਕੋਡੇ ਰਾਖਸ਼ ਤੋਂ ਇੱਕ ਸੰਤ ਬਣ ਗਿਆ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਰਾਖਸ਼ ਨੂੰ ਤਾਰਿਆ।
ਇਸ ਸਾਖੀ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਜਦੋਂ ਵੀ ਕਿਸੇ ਸੰਤਾਂ ਮਹਾਂਪੁਰਸ਼ਾਂ ਵਾਸਤੇ ਜਾਂ ਗੁਰੂ ਸਾਹਿਬ ਵਾਸਤੇ ਜਾਂ ਗੁਰੂ ਸਾਹਿਬ ਜੀ ਦੀ ਸੰਗਤ ਵਾਸਤੇ ਜੇਕਰ ਆਪ ਜੀ ਪ੍ਰਸ਼ਾਦਾ ਬਣਾ ਰਹੇ ਹੋ, ਤਾਂ ਉਸ ਨੂੰ ਭੁੱਲ ਕੇ ਵੀ ਕਦੀ ਵੀ ਉਸ ਦਾ ਸਵਾਦ ਨਾ ਚੱਖੋ ਜੀ।